ਅੱਜ ਅੱਜ ਮਾਨਯੋਗ ਡੀਜੀਪੀ ਪੰਜਾਬ ਅਤੇ ਮਾਨਯੋਗ ਐਸਐਸਪੀ ਮੋਗਾ ਜੀ ਦੇ ਦੇਸ਼ਾਂ ਨਿਰਦੇਸ਼ਾਂ ਹੇਠ ਮੋਗਾ ਜ਼ਿਲ੍ਹੇ ਚ ਪੈਂਦੇ ਜਿੰਨੇ ਵੀ ਰੇਲਵੇ ਸਟੇਸ਼ਨ ਨੇ ਉਹਨਾਂ ਦੀ ਕੋਆਰਡੀਨੇਟ ਸਰਚ ਆਪਰੇਸ਼ਨ ਕਰਾਇਆ ਗਿਆ ਜੋ ਕਿ ਵੱਖ-ਵੱਖ ਟੀਮਾਂ ਬਣਾ ਕੇ ਗੈਸਟਡ ਆਫਿਸਰਸ ਦੀ ਨਿਗਰਾਨੀ ਹੇਠ ਮੋਗਾ ਜ਼ਿਲ੍ਹੇ ਚ ਪੈਂਦੇ ਰੇਲਵੇ ਸਟੇਸ਼ਨਾਂ ਦੀ ਐਂਟੀ ਸਾਬੋਤਾ ਚੈੱਕ ਕੀਤੀ ਗਈ ਔਰ ਸਟੇਸ਼ਨਸ ਦੀ ਜਿਹੜੀ ਪਾਰਕਿੰਗ ਹੈ ਉਹਨਾਂ ਚ ਜਿਹੜੇ ਕੋਈ ਅਬੈਂਡਨਡ ਵਹੀਕਲ ਖੜੇ ਨੇ ਕੋਈ ਸ਼ੱਕੀ ਵਿਅਕਤੀ ਉਹਨਾਂ ਨੂੰ ਚੈੱਕ ਕੀਤਾ ਗਿਆ ਔਰ ਕਿਸੇ ਕੋਈ ਐਂਟੀ سوشਲ ਐਲੀਮੈਂਟ ਕੋਈ ਸਟੇਸ਼ਨ ਦੇ ਉੱਤੇ ਨਾ ਹੋਵੇ ਉਹ ਚੈੱਕ ਕੀਤਾ ਗਿਆ। ਹੋਰ ਕਿਹੜੇ ਕਿਹੜੇ ਜਗ੍ਹਾ ਚੈੱਕ ਕੀਤੀ ਗਿਆ? ਅ ਰੇਲਵੇ ਸਟੇਸ਼ਨ ਮੋਗਾ, ਰੇਲਵੇ ਸਟੇਸ਼ਨ ਡਗਰੂ, ਰੇਲਵੇ ਸਟੇਸ਼ਨ ਮਹਿਣਾ ਤੇ ਰੇਲਵੇ ਸਟੇਸ਼ਨ ਅਜੀਤਵਾਲ ਚੈੱਕ ਕੀਤਾ ਗਿਆ। ਇਹ ਫਾਸਿੰਟ ਕੀਤਾ ਗਿਆ। ਇਹ ਰੈਗੂਲਰ ਸਿਕਿਉਰਿਟੀ ਪਰਪਸ ਦੇ ਨਾਲ ਹੀ ਚੈੱਕ ਕੀਤਾ ਗਿਆ। ਕੋਈ ਰਾਉਂਡਅਪ ਕੀਤਾ ਗਿਆ? ਹਾਂਜੀ ਕੁਝ ਸ਼ੱਕੀ ਵਿਅਕਤੀ ਰਾਉਂਡਅਪ ਕੀਤੇ ਜਿਨ੍ਹਾਂ ਦੀ ਅਸੀਂ ਕਰਕੇ ਤਸਦੀਕ ਫਿਰ ਉਸ ਤੋਂ ਬਾਅਦ ਅਗਲੀ ਕਾਰਵਾਈ ਕਰਾਂਗੇ। ਕੋਈ ਮੈਸੇਜ ਦੇਣਾ ਚਾਹੋਗੇ? ਮੈਸੇਜ ਇਹ ਹੈ ਜੀ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਆਪਰੇਸ਼ਨ ਡਰੱਗਸ ਦੇ ਇੱਕ ਉਹਦੀ ਲੜੀ ਵੀ ਵਿੱਚ ਹੀ ਕੰਟੀਨਿਊ ਹੈਗੀ ਹੈ ਤਾਂ ਕਿ ਜਿਹੜੇ ਨਸ਼ਾ ਦਾ ਸੇਵਨ ਕਰਦੇ ਨੇ ਨੌਜਵਾਨ ਉਹ ਰੇਲਵੇ ਸਟੇਸ਼ਨਸ ਦੇ ਅਮੈਂਡਡ ਰੇਲਵੇ ਬੋਗੀ ਜਾਂ ਕੁਆਟਰਸ ਜਾਂ ਇਹਦੀਆਂ ਖਾਲੀ ਥਾਵਾਂ ਨੂੰ ਯੂਜ਼ ਕਰਦੇ ਨੇ ਨਸ਼ੇ ਦੇ ਸੇਵਨ ਲਈ ਉਹ ਵੀ ਚੈੱਕ ਕੀਤੇਗੇ ਔਰ ਪਬਲਿਕ ਨੂੰ ਇਹੀ ਹੈ ਕਿ ਸਾਨੂੰ ਵੱਤੋ ਵੱਦ ਸਪੋਰਟ ਦਿਓ ਔਰ ਸਾਨੂੰ ਦੱਸੋ ਵੀ ਕਿੱਥੇ ਨਸ਼ੇ ਦਾ ਸੇਵਨ ਹੁੰਦਾ ਹੈ ਔਰ ਕਿੱਥੇ ਨਸ਼ਾ ਵਿਕਦਾ ਹੈਗਾ ਤਾਂ ਕਿ ਅਸੀਂ ਉਹਨਾਂ ਨੂੰ ਫੜ ਕੇ ਕਾਰਵਾਈ ਕਰੀਏ Hãy subscribe cho kênh Ghiền Mì Gõ Để không bỏ lỡ những video hấp dẫn ਅੱਜ ਮਾਨਯੋਗ ਡੀਜੀਪੀ ਪੰਜਾਬ ਅਤੇ ਮਾਨਯੋਗ ਐਸਐਸਪੀ ਮੋਗਾ ਜੀ ਦੇ ਦੇਸ਼ਾਂ ਨਿਰਦੇਸ਼ਾਂ ਹੇਠ ਮੋਗਾ ਜ਼ਿਲ੍ਹੇ ਚ ਪੈਂਦੇ ਜਿੰਨੇ ਵੀ ਰੇਲਵੇ ਸਟੇਸ਼ਨ ਨੇ ਉਹਨਾਂ ਦੀ ਕੋਆਰਡੀਨੇਟ ਸਰਚ ਆਪਰੇਸ਼ਨ ਕਰਾਇਆ ਗਿਆ ਜੋ ਕਿ ਵੱਖ-ਵੱਖ ਟੀਮਾਂ ਬਣਾ ਕੇ ਗੈਸਟਡ ਆਫਿਸਰਸ ਦੀ ਨਿਗਰਾਨੀ ਹੇਠ ਮੋਗਾ ਜ਼ਿਲ੍ਹੇ ਚ ਪੈਂਦੇ ਰੇਲਵੇ ਸਟੇਸ਼ਨਾਂ ਦੀ ਐਂਟੀ ਸਾਬੂਤਾ ਚੈੱਕ ਕੀਤੀ ਗਈ ਔਰ ਸਟੇਸ਼ਨਸ ਦੀ ਜਿਹੜੀ ਪਾਰਕਿੰਗ ਹੈ ਉਹਨਾਂ ਚ ਜਿਹੜੇ ਕੋਈ ਅਬੈਂਡਨਡ ਵਾਹਨ ਖੜੇ ਨੇ ਕੋਈ ਸ਼ੱਕੀ ਵਿਅਕਤੀ ਉਹਨਾਂ ਨੂੰ ਚੈੱਕ ਕੀਤਾ ਗਿਆ ਔਰ ਕਿਛੇ ਕੋਈ ਐਂਟੀ سوشਲ ਐਲੀਮੈਂਟ ਕੋਈ ਸਟੇਸ਼ਨ ਦੇ ਉੱਤੇ ਨਾ ਹੋਵੇ ਉਹ ਚੈੱਕ ਕੀਤਾ ਗਿਆ ਹੋਰ ਕਿਹੜੇ ਕਿਹੜੇ ਚੈੱਕ ਕੀਤੇ ਆ ਅ ਰੇਲਵੇ ਸਟੇਸ਼ਨ ਮੋਗਾ ਰੇਲਵੇ ਸਟੇਸ਼ਨ ਡਗਰੂ ਰੇਲਵੇ ਸਟੇਸ਼ਨ ਮਹਿਣਾ ਤੇ ਰੇਲਵੇ ਸਟੇਸ਼ਨ ਅਜੀਤਵਾਲ ਚੈੱਕ ਕੀਤਾ ਗਿਆ ਇਹ ਰੈਗੂਲਰ ਸਕਿਉਰਿਟੀ ਪਰਪਸ ਦੇ ਨਾਲ ਹੀ ਤੇ ਕੀਤਾ ਗਿਆ ਰੌਂਡ ਆਪ ਕਿਤੇ ਗਿਆ ਹਾਂਜੀ ਕੁਝ ਸ਼ੱਕੀ ਵਿਅਕਤੀ ਰੌਂਡ ਆਪ ਕੀਤੇ ਜਿਨ੍ਹਾਂ ਦੀ ਅਸੀਂ ਕਰਕੇ ਤਸਦੀਕ ਫਿਰ ਉਸ ਤੋਂ ਬਾਅਦ ਅਗਲੀ ਕਾਰਵਾਈ ਕੋਈ ਮੈਸੇਜ ਦੇਣਾ ਚਾਹੋਗੇ ਮੈਸੇਜ ਇਹ ਹੈ ਜੀ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਆਪਰੇਸ਼ਨ ਡਰੱਗਸ ਦੇ ਅਗੇਸ਼ਟ ਚੱਲ ਰਿਹਾ ਹੈ ਇੱਕ ਉਹਦੀ ਲੜੀ ਵੀ ਵਿੱਚ ਕੰਟੀਨਿਊ ਹੈਗੀ ਹੈ ਤਾਂ ਕਿ ਜਿਹੜੇ ਨਸ਼ਾ ਦਾ ਸੇਵਨ ਕਰਦੇ ਨੇ ਨੌਜਵਾਨ ਉਹ ਰੇਲਵੇ ਸਟੇਸ਼ਨਸ ਦੇ ਅਮੈਂਡਡ ਰੇਲਵੇ ਬੋਗੀ ਜਾਂ ਕੁਆਟਰਸ ਜਾਂ ਇਹ ਜੀਆਂ ਖਾਲੀ ਥਾਵਾਂ ਨੂੰ ਯੂਜ਼ ਕਰਦੇ ਨੇ ਨਸ਼ੇ ਦੀ ਸੇਵਨ ਲਈ ਉਹ ਵੀ ਚੈੱਕ ਕੀਤੇਗੇ ਔਰ ਪਬਲਿਕ ਨੂੰ ਇਹੀ ਹੈ ਕਿ ਸਾਨੂੰ ਵੱਤੋ ਵੱਤ ਸਪੋਰਟ ਦਿਓ ਔਰ ਸਾਨੂੰ ਦੱਸੋ ਵੀ ਕਿੱਥੇ ਨਸ਼ੇ ਦਾ ਸੇਵਨ ਹੁੰਦਾ ਔਰ ਕਿੱਥੇ